ਦੇਖੋ ਜੀ, ਸਾਡੇ ਅ, ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਸਾਰੇ ਪੰਜਾਬ ਵਾਸੀਆਂ ਲਈ ਵੈਸੇ ਤਾਂ, ਪਰ ਖਾਸ ਤੌਰ ਤੇ ਬਰਨਾਲੇ ਵਾਲਿਆਂ ਲਈ ਕਿ ਸਾਡੀ ਬਰਨਾਲੇ ਦੀ ਬੱਚੀ ਅ, ਹਰਸੀਰਤ ਕੌਰ ਦਾ ਪੂਰੇ ਪੰਜਾਬ ਵਿੱਚੋਂ ਪਹਿਲਾ ਨੰਬਰ ਆਇਆ। ਮੈਂ ਕਹਿੰਦਾ ਵੀ ਜਦੋਂ ਤੋਂ ਪਤਾ ਲੱਗਿਆ ਉਦੋਂ ਤੋਂ ਅਸੀਂ ਚਲੋ ਟੀਵੀ ਤੇ ਵੀ ਦੇਖਿਆ ਤੇ ਜਦੋਂ ਉੱਥੇ ਬ੍ਰੇਕਿੰਗ ਨਿਊਜ਼ ਆ ਰਿਹਾ ਕਿ ਬਰਨਾਲਾ ਦੀ ਹਰਸੀਰਤ ਦਾ ਪੰਜਾਬ ਚੋਂ ਪਹਿਲਾ ਨੰਬਰ, ਪੰਜ ਸੌ ਚੋਂ ਪੰਜ ਸੌ ਨੰਬਰ। ਚਲੋ ਇਹਨਾਂ ਦੇ ਪੇਰੈਂਟਸ ਨੂੰ ਤਾਂ, ਅ, ਸਿਮਰ ਸਾਡਾ ਭਰਾ ਹੈ ਵੱਡਾ, ਇਹਨਾਂ ਨੂੰ ਤਾਂ ਖੁਸ਼ੀ ਹੋਣੀ ਹੋਣੀ ਹੈ, ਇਹਨਾਂ ਦੇ ਸਕੂਲ ਦੇ ਸਾਰੀ ਮੈਨੇਜਮੈਂਟ ਖੜੀ ਹੈ, ਟੀਚਰ ਖੜੇ, ਇਹਨਾਂ ਨੂੰ ਤਾਂ ਖੁਸ਼ੀ ਹੋਣੀ ਹੋਣੀ ਹੈ। ਹਰੇਕ ਬਰਨਾਲਾ ਵਾਸੀ ਨੂੰ, ਮੈਂ ਭਾਵੇਂ ਚਲੋ ਅ, ਸੰਗਰੂਰ ਦਾ ਐਮਪੀ ਹਾਂ, ਬਰਨਾਲੇ ਦਾ ਰਹਿਣ ਵਾਲਾ ਵਸਿੰਦਾ, ਪਰ ਮੈਨੂੰ ਐਮਪੀ ਹੋਣ ਨਾਲੋਂ ਵੀ ਪਹਿਲਾਂ ਬਰਨਾਲੇ ਦਾ ਵਸਿੰਦਾ ਹੋਣ ਦੇ ਨਾਤੇ ਜਿੰਨੇ ਤੁਸੀਂ ਸਾਰੇ ਪੱਤਰਕਾਰ ਭ- ਭਰਾ ਖੜੇ ਹੋ, ਸਾਰੇ ਬਰਨਾਲਾ ਵਾਸੀਆਂ ਨੂੰ ਖੁਸ਼ੀ ਹੈ ਕਿ ਸਾਡੇ ਬਰਨਾਲੇ ਦੀ ਧੀ ਨੇ ਪੂਰੇ ਪੰਜਾਬ 'ਚੋਂ ਜਿਹੜੀ ਬਾਜੀ ਹੈ ਉਹ ਮਾਰੀ ਹੈ। ਸੋ ਮੈਂ ਸਾਡੀ ਬੱਚੀ ਨੂੰ ਬਹੁਤ ਵਧਾਈ, ਇਹਨਾਂ ਦੇ ਪਰਿਵਾਰ ਨੂੰ, ਸਾਰਾ ਅ, ਸਰਵਹਿਤਕਾਰੀ ਸਕੂਲ ਦੀ ਸਾਰੇ ਟੀਚਰ ਸਾਹਿਬਾਨ ਬਹੁਤ ਮਿਹਨਤੀ ਹੈ। ਮੈਂ ਬਹੁਤ ਵਧਾਈ ਦਿੰਦਾ ਸਾਰੀ ਮੈਨੇਜਮੈਂਟ ਨੂੰ, ਕਿਉਂਕਿ ਇਸ ਸਕੂਲ ਦਾ ਅ, ਨਿਖਿਲ ਵੀ ਬੱਚਾ ਉਹਦੇ ਵੀ ਅ, ਪੰਜਾਬ ਚੋਂ ਮੈਰਿਟ ਤੇ ਆਇਆ ਦਸਵੇਂ ਨੰਬਰ ਤੇ। ਸੋ ਬਹੁਤ ਜੇ ਅ, ਕਹਿ ਲਓ ਵੀ ਇੱਕ ਦੀ ਤਰ੍ਹਾਂ ਸਮਾਜ ਸੇਵਾ ਤਰ੍ਹਾਂ ਫ੍ਰੀ ਆਫ ਕਾਸਟ ਜਿਹੜਾ ਸਕੂਲ ਹੈ ਇਹ ਚੱਲ ਰਿਹਾ ਹੈ।
ਦਸਵੇਂ ਨੰਬਰ ਪਰ ਮੋਹਿਨੀ ਹੈ।
ਮੋਹਿਨੀ, ਹਾਂਜੀ, ਤੇ ਬਹੁਤ ਅ, ਵੱਡੀ ਜਿਹੜੀ ਇਸ ਸਕੂਲ ਦੀ ਜਿਹੜੀ ਪ੍ਰਾਪਤੀ ਹੈ। ਤੇ ਬਾਕੀ ਮੈਂ ਅ, ਹਰਸੀਰਤ ਨੂੰ ਦੁਬਾਰਾ ਵਧਾਈ ਦਿੰਦਾ।
Thank you sir.
ਤੇ ਅ, ਸਿਮਰ ਜੀ ਜਿਹੜੇ ਇਹਨਾਂ ਦੇ ਫਾਦਰ ਨੇ, ਇਹ ਅ, ਅ, ਪ- ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ ਹੀ ਇਹ ਅ, ਜਿਹੜੇ ਡਿਸਟ੍ਰਿਕਟ ਮੈਨੇਜਰ ਸਪੋਰਟਸ ਹੈ, ਉਹ ਅ, ਬਰਨਾਲੇ ਦੇ ਨੇ, ਬੜੇ ਮਿਹਨਤੀ ਹੈ। ਤੇ ਮੈਂ ਇੱਕ ਹੋਰ ਗੱਲ ਜਿਹੜੀ ਪੰਜਾਬ ਵਾਸੀਆਂ ਨੂੰ ਦੱਸਣੀ ਚਾਹਣਾ ਕਿ ਆਪਾਂ ਕਈ ਵਾਰੀ ਕਹਿ ਦਿੰਦੇ ਆ ਕਿ ਜਿਹੜੇ ਪੰਜਾਬ ਚੋਂ ਫਸਟ ਆਉਂਦੇ ਆ ਉਹ ਵੀ ਕਿਤੇ ਅ, ਕਹਿ ਲਓ ਵੀ ਕਿਤਾਬੀ ਕੀੜੇ ਹੁੰਦੇ ਆ, ਵੀ ਜਿਹੜੇ ਬੱਚੇ ਇਕੱਲੇ ਪੜ੍ਹਾਈ ਦੇ ਵਿੱਚ ਲੱਗੇ ਰਹਿੰਦੇ ਆ। ਪਰ ਇਹ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਹਰਸੀਰਤ ਜੀ, ਇਹ ਜਿਹਨਾਂ ਜਿਨ੍ਹਾਂ ਦੇ ਫਾਦਰ ਨੇ, ਇਕੱਲੇ ਬ- ਦੂਸਰੇ ਬਰਨਾਲੇ ਜ਼ਿਲ੍ਹੇ ਦੇ ਬੱਚਿਆਂ ਨੂੰ ਨਹੀਂ ਖਿਡਾਉਂਦੇ, ਹਰਸੀਰਤ ਦਾ ਵੀ ਨੈਸ਼ਨਲ ਇਹ ਗੇਮ ਕਰਦੀ ਹੈ ਨੈਟਬਾਲ ਦੇ ਵਿੱਚੋਂ, ਨੈਸ਼ਨਲ ਚੋਂ ਵੀ ਮੈਡਲ ਹੈ ਤੇ ਸਟੇਟ ਚੋਂ ਗੋਲਡ ਹੈ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਇੱਕ ਪ੍ਰੇਰਨਾ ਸਰੋਤ ਹੈ ਸਾਡੇ ਪੰਜਾਬ ਦੇ ਬੱਚਿਆਂ ਦੇ ਲਈ ਕਿ ਇਸ ਤਰ੍ਹਾਂ ਜਿਹੜਾ ਇਹਨੂੰ ਹਰਸੀਰਤ ਨੂੰ ਫੋਲੋ ਕਰਨ, ਤੇ ਖਾਸ ਤੌਰ ਤੇ ਬਰਨਾਲੇ ਦੇ ਬੱਚੇ। ਅੱਜ ਦੇਖੋ ਜਿਵੇਂ ਸਾਨੂੰ ਸਾਰਿਆਂ ਨੂੰ ਇਹਦੇ ਤੇ ਮਾਣ ਮਹਿਸੂਸ ਹੋ ਰਿਹਾ, ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਸਾਡੇ ਜ਼ਿਲ੍ਹੇ ਦੇ ਬੱਚੇ ਇਸੇ ਤਰ੍ਹਾਂ ਜਿਹੜੀ ਅ, ਪੰਜਾਬ ਦੇ ਵਿੱਚੋਂ ਅੱਵਲ ਪੋਜੀਸ਼ਨ ਹੈ ਜਿਹੜੀ ਲੈ ਕੇ ਆਉਣ, ਤੇ ਜਿਨ੍ਹਾਂ ਨੂੰ ਅਸੀਂ ਇਸੇ ਤਰ੍ਹਾਂ ਜਿਹੜਾ ਆਨਰ ਹੈ ਉਹ ਕਰੀਏ। ਸੋ ਮੈਂ ਅ, ਹਰਸੀਰਤ ਦੇ ਭਵਿੱਖ ਦੇ ਲਈ ਮੈਂ ਸ਼ੁਭ ਕਾਮਨਾਵਾਂ ਦਿੰਦਾ ਕਿ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਇਸੇ ਤਰ੍ਹਾਂ ਇਹਨੂੰ ਆਨਰ ਕਰਨ ਦਾ ਅ, ਕਹਿ ਲਓ ਵੀ ਮੌਕਾ ਜਿਹੜਾ ਉਹ ਪ੍ਰਾਪਤ ਹੁੰਦਾ ਰਹੇ, ਜਿੱਥੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੇ, ਉੱਥੇ ਸਾਡੇ ਬਰਨਾਲੇ ਜ਼ਿਲ੍ਹੇ ਦਾ ਨਾਮ ਰੌਸ਼ਨ। ਦੇਖੋ ਜੀ, ਸਾਡੇ ਅ, ਭਾਰਤ ਦੀਆਂ ਅ, ਕਹਿ ਲਓ ਵੀ ਜਿਹੜੀਆਂ ਲੜਕੀਆਂ ਨੇ ਉਹ ਹਰ ਫੀਲਡ ਦੇ ਵਿੱਚ ਜਿਹੜੀ ਬਾਜੀ ਨੇ ਉਹ ਮਾਰ ਰਹੀਆਂ ਨੇ। ਅੱਜ ਤੱਕ ਗੱਲ ਤਾਂ ਕੋਈ ਇਦਾਂ ਦੀ ਕੋਈ ਗੱਲ ਹੀ ਨਹੀਂ ਰਹੀ। ਤੁਸੀਂ ਕਿਸੇ ਵੀ ਟੌਪ ਪੋਜੀਸ਼ਨ ਪੂਰੀ ਦੁਨੀਆ ਦੇ ਵਿੱਚ ਹਨਾ, ਉਹ ਇਹਨਾਂ ਆਪਣੇ ਅ, ਸੁਨੀਤਾ ਵਿਲੀਅਮਸ ਤੋਂ ਲੈ ਕੇ ਸਾਰੀ ਦੁਨੀਆ ਦੇ ਵਿੱਚ ਕਿਹੜਾ ਇਦਾਂ ਦਾ ਅ, ਮੈਦਾਨ ਆ, ਖੇਡ ਦੇ ਮੈਦਾਨ ਤੋਂ ਲੈ ਕੇ ਯੁੱਧ ਦੇ ਮੈਦਾਨ ਤੱਕ, ਜਿੱਥੇ ਜਿਹੜੀਆਂ ਸਾਡੀਆਂ ਭਾਰਤ ਦੀਆਂ ਜਾਂ ਪੰਜਾਬ ਦੀਆਂ ਕੁੜੀਆਂ ਮੱਲਾਂ ਨਹੀਂ ਮਾਰ ਰਹੀਆਂ। ਤੇ ਆਈ ਵਾਰੀ ਅ, ਕੁੱਲਾ ਇਸ ਵਾਰੀ ਨਹੀਂ, ਆਈ ਵਾਰੀ ਇਹ ਪਿਛਲੇ, ਮੈਂ ਤਾਂ ਜਦੋਂ ਤੋਂ ਸੁਰਤ ਸੰਭਲੀ ਆ, ਦੇਖਣ ਲੱਗੇ ਆਂਗੇ ਕਿ ਜਿਹੜੀਆਂ ਕੁੜੀਆਂ ਜਿਹੜੀਆਂ ਨੇ ਉਹ ਪੰਜਾਬ ਚੋਂ ਟੌਪ ਕਰਦੀਆਂ ਨੇ, ਖਾਸ ਤੌਰ ਤੇ ਪਹਿਲੀਆਂ ਦਸ ਪੋਜੀਸ਼ਨ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਨੇ ਉਹ ਕੁੜੀਆਂ ਹੁੰਦੀਆਂ ਨੇ, ਕਿਉਂਕਿ ਬੜੀਆਂ ਡੈਡੀਕੇਟਿਡ ਕੁੜੀਆਂ ਮਿਹਨਤ ਨੇ ਜਿਹੜੀਆਂ ਉਹ ਕਰਦੀਆਂ ਨੇ। ਮੈਂ ਤਾਂ ਮੁੰਡਿਆਂ ਨੂੰ ਵੀ ਕਹਿਣਾ ਵੀ ਭਾਈ ਸਿੱਖੋ, ਤੁਸੀਂ ਵੀ ਫੋਕਸਡ ਰਹੋ ਬੱਚਿਆਂ ਦੀ ਤਰ੍ਹਾਂ, ਇਸੇ ਤਰ੍ਹਾਂ ਵੀ ਆਪਣੇ ਏਮ ਪ੍ਰਤੀ ਫੋਕਸ ਰਹਿ ਕੇ ਜਿਹੜਾ ਪੜ੍ਹਨਾ, ਕੰਮ ਕਰਨਾ ਜਿਹੜਾ ਉਹ ਸਿੱਖੋ। ਸੋ ਮੈਂ ਦੁਬਾਰਾ ਹਰਸੀਰਤ ਨੂੰ ਦੇਖੋ, ਉਹ ਤੋਂ ਸਰਕਾਰ ਦੀਆਂ ਸਕਾਲਰਸ਼ਿਪ ਸਕੀਮ 'ਚ ਵੈਸੇ ਹੀ ਹੁੰਦੀਆਂ ਨੇ, ਜਿਹੜੇ ਬੱਚੇ ਟੌਪ ਜਿਹੜੇ ਆ ਉਹ ਕਰਦੇ ਆ। ਤੇ ਬਾਕੀ ਇਹ ਤਾਂ ਅ, ਸਾਡੀ ਕਹ ਲਓ ਮੇਰੀ ਭਤੀਜੀ ਵੀ ਆ, ਸਿਮਰ ਜੀ ਵੱਡੇ ਭਰਾ ਨੇ, ਕੋਈ ਹਮੇਸ਼ਾ ਸਰਕਾਰ ਤੌਰ ਤੇ ਵੀ, ਨਿੱਜੀ ਤੌਰ ਤੇ ਵੀ ਇਹਨਾਂ ਦੇ ਨਾਲ ਅ, ਮੈਂ ਹਮੇਸ਼ਾ ਜਿਹੜਾ ਇਸ ਪਰਿਵਾਰ ਦੇ ਨਾਲ ਖੜਾ।
ਸਰ, ਅੱਜ ਮੈਂ ਬਹੁਤ ਖੁਸ਼ ਹਾਂ। ਸ- ਅ, ਸਭ ਤੋਂ ਪਹਿਲਾਂ sir, thank you so much, ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਰ ਆਪ ਆਏ ਨੇ ਮੈਨੂੰ ਕੰਗ੍ਰੈਚੁਲੇਟ ਕਰਨ ਦੇ ਲਈ, ਤੇ ਅ, ਮੇਰੇ ਸਕੂਲ ਦੇ ਪ੍ਰਿੰਸੀਪਲ, ਟੀਚਰ ਸਭ ਨੇ ਬਹੁਤ ਸਪੋਰਟ ਕੀਤੀ ਹੈ। ਸਰ, ਮੈਂ ਐਮ ਬੀ ਬੀ ਐਸ ਕਰਨੀ ਆ।
ਐਮਬੀਬੀਐਸ ਤੁਸੀਂ ਮੈਡੀਕਲ ਕੀਤੀ ਹੈ?
ਹਾਂਜੀ ਸਰ।
ਉਸ ਤੋਂ ਬਾਅਦ ਐਮਡੀ ਤੁਸੀਂ ਸੋਚਿਆ ਕਿਸ ਸਪੈਸ਼ਲਿਸਟ?
ਗਾਇਨੋਕੋਲੋਜਿਸਟ ਸੋਚਿਆ ਸਰ ਮੈਂ।
ਬੇਟਾ, ਬੀਇੰਗ ਇੱਕ ਵੂਮਨ ਹੋਣ ਦੇ ਨਾਤੇ ਤੁਹਾਨੂੰ ਘਰੋਂ ਕਿੰਨੀ ਸਪੋਰਟ ਮਿਲੀ ਸਟੱਡੀ ਦੇ ਵਿੱਚ?
ਬਹੁਤ ਸਪੋਰਟ ਹੈ ਸਰ। ਮੇਰੇ ਪੇਰੈਂਟਸ ਨੇ ਮਤਲਬ ਅ, ਕਦੇ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ ਹੈਗਾ ਤੇ ਅ, ਹਮੇਸ਼ਾ ਸਪੋਰਟ ਕੀਤੀ ਹੈ ਮੇਰੇ ਹਰ ਇੱਕ ਡਿਸੀਜਨ ਦੇ ਨਾਲ।
ਸਭ ਤੋਂ ਪਹਿਲਾਂ ਬੇਟੇ, ਅੱਜ ਕਿੱਥੋਂ ਪਤਾ ਲੱਗਿਆ ਇਸ ਪ੍ਰਾਪਤੀ ਦਾ?
ਅ, ਮੈਨੂੰ ਮੰਮਾ ਦੀ ਕਾਲ ਆਈ ਸੀਗੀ, ਮੈਂ ਬਾਹਰ ਸੀਗੀ। ਸਰ।
ਕਿਵੇਂ ਲੱਗਿਆ ਫਿਰ ਕਿ?
ਮੈਨੂੰ ਬਹੁਤ ਖੁਸ਼ੀ ਹੋਈ ਸਰ ਤੇ
ਬੇਟਾ, ਸੀਗਾ ਤੁਸੀਂ ਟੌਪ ਕਰ ਜੋਗੇ ਪੰਜਾਬ ਦੇ ਵਿੱਚ, ਇਸ ਟਾਈਮ ਐਗਜ਼ਾਮ ਦੇ ਰਹੇ ਸੀ?
ਅ, ਸਰ, ਪੇਪਰ ਜਦੋਂ ਮੈਂ ਦਿੱਤੇ ਆ ਤੇ ਮੈਨੂੰ ਕੌਨਫੀਡੈਂਸ ਸੀ ਕਿ ਮੈਂ ਮੈਰਿਟ ਦੇ ਵਿੱਚ ਆਉਂਗੀ, ਤੇ ਟੌਪ ਕੀਤਾ। ਇਹ ਤੋਂ ਬਾਅਦ ਅ, ਬਹੁਤ ਖੁਸ਼ੀ ਹੋਈ ਮੈਨੂੰ ਸੁ- ਸੁਣ ਕੇ।
ਲੜਕੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਬੇਟੇ?
ਕਿ ਜੇ ਜੋ ਕੁਝ ਆਪਾਂ ਸੋਚ ਸਕਦੇ ਹਾਂ ਤਾਂ ਆਪਾਂ ਉਹ ਕਰ ਵੀ ਸਕਦੇ ਹਾਂ।
ਹਰਸੀਰਤ ਜੀ, ਖੇਡਾਂ ਤੇ ਪੜ੍ਹਾਈ ਨੂੰ ਕਿਵੇਂ ਮੇਨਟੇਨ ਰੱਖਦੇ?
ਅ, ਮੇਰੇ ਫਾਦਰ ਬਹੁਤ ਸਪੋਰਟਿਵ ਨੇ। ਸਵੇਰ ਗੇਮ ਕਰਵਾ ਅ, ਕਰਵਾਉਣ ਲੈ ਕੇ ਆਉਂਦੇ, ਫਿਰ ਦੁਬਾਰਾ ਕਰੇ, ਫਿਰ ਉਸ ਤੋਂ ਬਾਅਦ ਸਕੂਲ ਲਈ, ਮਤਲਬ ਫੈਮਿਲੀ ਸਪੋਰਟ ਕਰਕੇ ਸਭ ਪੋਸੀਬਲ ਹੋਇਆ ਹੈ।
ਬੇਟਾ, ਟਿਊਸ਼ਨ ਰੱਖੀ ਸੀ ਜਾਂ ਸੈਲਫ ਸਟੱਡੀ ਕੀਤੀ ਸੀ?
ਟਿਊਸ਼ਨਸ ਵੀ ਸੀਗੀਆਂ ਅ,
ਓਕੇ, ਤੇ ਕਿਹਨੂੰ ਤੁਸੀਂ ਆਪਣੀ ਜਿਹੜੀ ਸਫਲਤਾ ਸਿਹਰਾ ਕਿਹਨੂੰ ਦੇਣਾ ਚਾਹੋਗੇ, ਪੇਰੈਂਟਸ ਨੂੰ, ਸਕੂਲਸ ਨੂੰ ਜਾਂ ਟਿਊਸ਼ਨ ਟੀਚਰ?
ਸਾਰਿਆਂ ਨੂੰ ਹੀ, ਸਕੂਲ, ਪੇਰੈਂਟਸ, ਟਿਊਸ਼ਨ ਟੀਚਰਸ, ਸਭ ਨੂੰ ਹੀ। ਹਾਂਜੀ ਸਰ, ਹਾਂਜੀ।